ਕੱਲੀ ਕੱਲੀ ਗੱਲ ਵਿਦ ਫਿਗਰ ਐਂਡ ਫੈਕਟਸ ਦੱਸੂਗਾ ਵੀ ਕੀ ਕੀ ਕਰਦੇ ਨੇ ਇਹ, ਠੀਕ ਆ। ਲੋਕਾਂ ਦੇ ਘਰ ਬਰਬਾਦ ਕਰਤੇ ਇਹਨਾਂ ਨੇ। ਸਾਰੇ ਪੰਜ ਸੱਤ ਜਾਣੇ ਇਕੱਠੇ ਹੋ ਕੇ, ਤੂੰ ਇੱਥੋਂ ਲੈ ਲਾ, ਤੂੰ ਇੱਥੋਂ ਲੈ ਲਾ, ਤੂੰ ਇੱਥੋਂ ਲੈ ਲਾ। ਜਿਹੜੇ 2.5 ਸਾਲ ਮੂੰਹ ਲੁਕੋਈ ਫਿਰੀ ਗਏ ਨੇ, ਉਹ ਅੱਜ ਇੱਕਦਮ ਆ ਕੇ ਟਿਕਟਾਂ ਲੈ ਗਏ ਨੇ। ਤੇ ਜਿਹੜੇ ਫਿਰ ਮਿਹਨਤ ਕਰਦੇ ਨੇ, ਉਹ ਤਾਂ ਫਿਰ ਮਿਹਨਤ ਹੀ ਕਰੀ ਜਾਣਗੇ ਸਾਰੀ ਉਮਰ। 5-6 ਮਹੀਨੇ ਜਦੋਂ ਪਹਿਲਾਂ ਜੇਲ੍ਹ 'ਚ ਸੀ, ਮੈਨੂੰ ਤਾਂ ਉਹਦੀ ਬਾਜਵਾ ਸਾਹਿਬ ਤੇ ਰਾਜਾ ਵੜਿੰਗ ਜੀ ਆ ਕੇ ਕਹਿ ਗਏ ਸੀ ਵੀ ਤੁਹਾਨੂੰ ਜੀ ਅਸੀਂ ਸੰਗਰੂਰੋਂ ਲੜਾਵਾਂਗੇ। ਤੇ ਸਾਨੂੰ 8 ਦਿਨ ਪਹਿਲਾਂ, 7 ਦਿਨ ਪਹਿਲਾਂ ਦਿੱਲੀ ਸੱਦ ਕੇ ਵੀ ਇੱਕ ਦਿਨ ਵੀ ਆ ਜਾ ਤੜਕੇ ਤੈਨੂੰ ਟਿਕਟ ਦਿੰਨੇ ਆ, ਤੇ ਸਾਨੂੰ ਕਹਿੰਦੇ ਜੀ ਐਡਜਸਟ ਕਰਦੇ ਆ। ਫਿਰ ਸਾਡੇ ਤੋਂ ਜਿਹੜਾ 50-50 ਹਜ਼ਾਰ ਰੁਪਈਆ ਡਿਸਿਪਲਿਨ ਅਸੀਂ ਜਿਹੜਾ ਰੱਖਿਆ, ਆਪਦੀ ਪਾਰਟੀ ਨੂੰ ਟਿਕਟਾਂ ਅਪਲਾਈ ਕਰੀਆਂ, ਫਿਰ ਇਹਦਾ ਮਤਲਬ ਤਾਂ ਜੇ ਤੁਹਾਨੂੰ ਪਤਾ ਸੀ ਵੀ ਤੁਸੀਂ ਟਿਕਟ ਉਹਨੂੰ ਦੇਣੀ ਹੈ, ਫਿਰ ਤਾਂ ਤੁਸੀਂ ਆਮ ਪਰਿਵਾਰਾਂ ਦੇ ਧੀਆਂ ਪੁੱਤਾਂ ਨੂੰ ਉਹਨਾਂ ਨੂੰ ਯੂਜ਼ ਕਰਨ ਵਾਸਤੇ ਹੀ ਰੱਖਿਆ ਹੋਇਆ ਨਾ ਇਹਨਾਂ ਨੇ। ਜੇ ਉਹਨਾਂ ਨੂੰ ਪਤਾ ਸੀ, ਸਾਡੀ LOP ਨੂੰ ਵੀ ਪਤਾ ਸੀਗਾ ਤੇ ਸਾਡੇ ਪ੍ਰੈਜ਼ੀਡੈਂਟ ਨੂੰ ਵੀ ਪਤਾ ਸੀ, ਫਿਰ ਮੈਂ ਤੇ ਮੇਰੀ ਵਾਈਫ ਨੇ ਦੋਵਾਂ ਨੇ ਅਪਲਾਈ ਕਰਿਆ, ਫਿਰ ਸਾਤੋਂ ਟਿਕਟ ਅਪਲਾਈ ਹੀ ਨਾ ਕਰਾਉਂਦੇ। ਅਸੀਂ ਕਿਹੜਾ ਕਹਿੰਦੇ ਸੀ ਸਾਨੂੰ ਟਿਕਟ ਦੇ ਦਿਓ। 2022 ਦੇ ਵਿੱਚ ਵੀ ਜਿਮਣੀ ਚੋਣ ਮੈਨੂੰ ਧੱਕੇ ਨਾਲ ਲੜਾਈ ਗਈ ਵੀ ਤੂੰ ਲੜ, ਜਦੋਂ ਸਾਰੇ ਭੱਜ ਗਏ ਸੀਗੇ ਜੀ। ਆਪਦੇ ਉਲਟ ਲੜੇ ਹੋਏ ਬੰਦੇ ਨੂੰ ਇੰਨਾ ਮਾਨ ਸਤਿਕਾਰ ਦੇ ਸਕਦਾ ਤਾਂ ਨਵੇਂ ਬੰਦਿਆਂ ਨੂੰ ਜ਼ਰੂਰ ਇਹ ਬੰਦਾ ਮੌਕਾ ਦੇਊਗਾ। ਸੋ ਆਓ ਆਪਾਂ ਤਗੜੇ ਹੋ ਕੇ ਜਿਹੜਾ ਸਾਥ ਦਈਏ। ਤੇ ਜਿਹੜੇ ਆ ਕੱਲ ਦੇ ਪਰਸੋਂ ਦੇ ਵੀਡੀਓ ਵੂਡੀਓ ਪਾ ਰਹੇ ਨੇ ਨਾ, ਤੁਹਾਨੂੰ ਪਿੜ 'ਚ ਮਿਲਾਂਗੇ। ਕੱਲ ਨੂੰ ਪਹੁੰਚ ਰਿਹਾ ਮੈਂ, ਕਰਾਂਗੇ ਗੱਲ ਸਾਰੀ, ਨਿਬੇੜਾਂਗੇ। ਕੱਲੀ ਕੱਲੀ ਗੱਲ ਵਿਦ ਫਿਗਰ ਐਂਡ ਫੈਕਟਸ ਦੱਸੂਗਾ ਵੀ ਕੀ ਕੀ ਕਰਦੇ ਨੇ ਇਹ, ਠੀਕ ਆ। ਲੋਕਾਂ ਦੇ ਘਰ ਬਰਬਾਦ ਕਰਤੇ ਇਹਨਾਂ ਨੇ। ਤੇ ਸਾਰੇ ਪੰਜ ਸੱਤ ਜਾਣੇ ਇਕੱਠੇ ਹੋ ਕੇ, ਤੂੰ ਇੱਥੋਂ ਲੈ ਲਾ, ਤੂੰ ਇੱਥੋਂ ਲੈ ਲਾ, ਤੂੰ ਇੱਥੋਂ ਲੈ ਲਾ। ਇਹ ਸੁਣੀ ਹੋਣੀ ਆ ਤੁਸੀਂ ਨੇ ਸਾਰਿਆਂ ਨੇ ਗੱਲ। ਤੇ ਸਾਨੂੰ 8 ਦਿਨ ਪਹਿਲਾਂ, 7 ਦਿਨ ਪਹਿਲਾਂ ਦਿੱਲੀ ਸੱਦ ਕੇ ਵੀ ਇੱਕ ਦਿਨ ਵੀ ਆ ਜਾ ਤੜਕੇ ਤੈਨੂੰ ਟਿਕਟ ਦਿੰਨੇ ਆ, ਤੇ ਸਾਨੂੰ ਕਹਿੰਦੇ ਜੀ ਐਡਜਸਟ ਕਰਦੇ ਆ। ਫਿਰ ਸਾਡੇ ਤੋਂ ਜਿਹੜਾ 50-50 ਹਜ਼ਾਰ ਰੁਪਈਆ ਡਿਸਿਪਲਿਨ ਅਸੀਂ ਜਿਹੜਾ ਰੱਖਿਆ, ਆਪਦੀ ਪਾਰਟੀ ਨੂੰ ਟਿਕਟਾਂ ਅਪਲਾਈ ਕਰੀਆਂ, ਫਿਰ ਇਹਦਾ ਮਤਲਬ ਤਾਂ ਜੇ ਤੁਹਾਨੂੰ ਪਤਾ ਸੀ ਵੀ ਤੁਸੀਂ ਟਿਕਟ ਉਹਨੂੰ ਦੇਣੀ ਹੈ, ਫਿਰ ਤਾਂ ਤੁਸੀਂ ਆਮ ਪਰਿਵਾਰਾਂ ਦੇ ਧੀਆਂ ਪੁੱਤਾਂ ਨੂੰ ਉਹਨਾਂ ਨੂੰ ਯੂਜ਼ ਕਰਨ ਵਾਸਤੇ ਹੀ ਰੱਖਿਆ ਹੋਇਆ ਨਾ ਇਹਨਾਂ ਨੇ। ਜੇ ਉਹਨਾਂ ਨੂੰ ਪਤਾ ਸੀ, ਸਾਡੀ LOP ਨੂੰ ਵੀ ਪਤਾ ਸੀਗਾ ਤੇ ਸਾਡੇ ਪ੍ਰੈਜ਼ੀਡੈਂਟ ਨੂੰ ਵੀ ਪਤਾ ਸੀ, ਫਿਰ ਮੈਂ ਤੇ ਮੇਰੀ ਵਾਈਫ ਨੇ ਦੋਵਾਂ ਨੇ ਅਪਲਾਈ ਕਰਿਆ, ਫਿਰ ਸਾਤੋਂ ਟਿਕਟ ਅਪਲਾਈ ਹੀ ਨਾ ਕਰਾਉਂਦੇ। ਅਸੀਂ ਕਿਹੜਾ ਕਹਿੰਦੇ ਸੀ ਸਾਨੂੰ ਟਿਕਟ ਦੇ ਦਿਓ। 2022 ਦੇ ਵਿੱਚ ਵੀ ਜਿਮਣੀ ਚੋਣ ਮੈਨੂੰ ਧੱਕੇ ਨਾਲ ਲੜਾਈ ਗਈ ਵੀ ਤੂੰ ਲੜ, ਜਦੋਂ ਸਾਰੇ ਭੱਜ ਗਏ ਸੀਗੇ ਜੀ। ਫਿਰ 2 ਸਾਲ ਮੇਰੇ ਤੋਂ ਕੰਮ ਕਰਵਾਈ ਗਏ। ਸੋ ਮੇਰੇ ਕਹਿਣ ਦਾ ਮਤਲਬ ਇਹ ਐ ਨਹੀਂ ਵੀ ਕੋਈ ਮੈਨੂੰ ਟਿਕਟ ਦੀ, ਇੱਧਰ ਕਿਹੜਾ ਅਸੀਂ ਸਾਰੇ ਇੱਥੇ ਬੈਠੇ ਆ, ਗੱਲ ਟਿਕਟ ਦੀ ਨਹੀਂ ਹੁੰਦੀ, ਗੱਲ ਸੈਲਫ ਰਿਸਪੈਕਟ ਦੀ ਹੁੰਦੀ ਆ ਵੀ ਯਾਰ ਤੁਹਾਨੂੰ ਕੋਈ ਇਹ ਕਿਸ ਤਰੀਕੇ ਨਾਲ ਟਰੀਟ ਕਰਦਾ।
ਮੈਂ ਇਹ ਕਹੂੰਗਾ ਕਿ ਇਸ ਮਾਮਲੇ 'ਚ ਤਾਂ ਕਿ GOLDY ਨੇ ਪਾਰਟੀ ਨਹੀਂ ਛੱਡੀ, ਪਾਰਟੀ ਨੇ GOLDY ਛੱਡਿਆ ਅਸਲ 'ਚ। ਕਿਉਂਕਿ ਇੰਨੀ ਮਿਹਨਤ ਕਰਨ ਵਾਲੇ ਮੁੰਡੇ ਜੇ ਪਾਰਟੀ ਜਿਹੜੀ ਉਹਨਾਂ ਦੀ ਪਰਵਾਹ ਨਹੀਂ ਕਰੂਗੀ, ਫਿਰ ਤੁਸੀਂ ਅੱਗੇ ਕਿਵੇਂ ਵਧੋਗੇ ਜੀ? ਇਹੋ ਜਿਹੇ ਤਾਂ ਚਾਹੀਦੇ ਆ, ਹਰ ਪਾਰਟੀ ਨੂੰ ਚਾਹੀਦੇ ਆ ਜਿਹੜੇ ਵਧੀਆ ਸਪੀਕਰ ਹੋਣ, ਵਧੀਆ ਬੁਲਾਰੇ ਹੋਣ, ਮਿਹਨਤੀ ਹੋਣ, ਲੋਕਾਂ ਦੇ ਕੰਮ ਕਰਵਾਉਣੇ ਆਉਂਦੇ ਹੋਣ। ਤੇ ਇਹੋ ਜਿਹੇ ਤਾਂ ਕਿੱਥੋਂ ਮਿਲਦੇ ਨੇ ਇਹੋ ਜਿਹੇ? ਪਰ ਉਹਨਾਂ ਦਾ ਆਪਾਂ ਨੂੰ ਪਤਾ ਹੀ ਹੈ ਕਾਂਗਰਸ ਦਾ, ਸੰਗਰੂਰ ਵਾਲੇ ਨੂੰ ਅਨੰਦਪੁਰ ਸਾਹਿਬ ਆ, ਭੇਜਤਾ, ਖਡੂਰ ਵਾਲੇ ਨੂੰ ਸੰਗਰੂਰ ਭੇਜਤਾ ਹੈ ਜੀ, ਤੇ ਬਠਿੰਡੇ ਵਾਲੇ ਨੂੰ ਲੁਧਿਆਣੇ ਭੇਜਤਾ। ਬਾਜਵਾ ਸਾਹਿਬ ਕਹਿੰਦੇ ਮੈਂ ਗੁਰਦਾਸਪੁਰ ਤੋਂ ਕਿਰਾਏ ਤੇ ਘਰ ਲੈਣਾ ਇੱਥੇ ਲੁਧਿਆਣੇ, ਤਾਂ ਕਿ ਰਾਜਾ ਵੜਿੰਗ ਜਿੱਤ ਨਾ ਜਾਵੇ, ਮੈਂ ਦੇਖੂੰਗਾ ਆਪਦਾ ਸਾਰਾ, ਆਪਦੀ ਦੇਖ ਰੇਖ ਦੇ ਵਿੱਚ ਸਾਰਾ ਕਰੂੰਗਾ ਕੰਮ। ਇਹਨਾਂ ਦਾ ਆਪਸ 'ਚ ਨਹੀਂ ਪਤਾ ਲੱਗਦਾ ਕੌਣ ਕਿਹਨੂੰ ਹਰਾਈ ਜਾਂਦਾ, ਕੌਣ ਕਿਹਨੂੰ ਜਿਤਾਈ ਜਾਂਦਾ। ਸੋ ਛੱਡੋ ਪਰੇ, ਇੰਨਾ ਇੰਨਾ ਟਾਈਮ ਸਵਾਲ ਪੁੱਛਣ ਤੇ ਲਾਤਾ।